ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਜਰਮਨ ਦੇ ਸ਼ਹਿਰ ਦਿਖਾਊ ਦੇ ਵਿੱਚ, ਠੀਕ ਹੈ ਜੀ। ਜਿਹੜਾ ਇਹ ਸ਼ਹਿਰ ਆ ਦਿਖਾਊ, ਇਹ ਕਿਉਂ ਖਾਸ ਆ? ਖਾਸ ਇਸ ਕਰਕੇ ਆ ਵੀ ਜਿਹੜਾ 1933 ਦੇ ਵਿੱਚ ਆਪਾਂ ਕਹਿ ਦਈਏ ਨਾਜ਼ੀ ਪਾਰਟੀ ਦਾ ਪਹਿਲਾ ਕੈਂਪ ਸੀ, ਉਹ ਉਰੇ ਬਣਿਆ ਸੀਗਾ। ਸਭ ਤੋਂ ਜ਼ਿਆਦਾ ਆਪਾਂ ਕਹਿ ਦਈਏ ਵੀ ਉਰੇ ਤਸ਼ੱਦਦ ਹੋਏ ਨੇ ਲੋਕਾਂ ਤੇ, 40,000 ਤੋਂ ਉੱਤੇ ਜੇ ਆਪਾਂ ਕਹਿ ਦਈਏ ਲੋਕ ਉਰੇ ਮਾਰੇ ਗਏ ਨੇ। ਤੁਸੀਂ ਕਹਿ ਦਿਓ ਬਿਮਾਰੀ ਨਾਲ ਮਾਰਤੇ, ਭੁੱਖ ਨਾਲ ਮਾਰਤੇ, ਤਸੀਹੇ ਦੇ ਕੇ ਮਾਰਤੇ, ਤੁਸੀਂ ਕੋਈ ਵੀ ਚੀਜ਼ ਇਹਦੇ 'ਚ ਐਡ ਕਰ ਸਕਦੇ ਹੋ। ਤੇ ਜਿਹੜੀਆਂ ਇਹ ਸ਼ਹਿਰ ਦੇ ਵਿੱਚ ਆਪਾਂ ਕਹਿੰਦੇ ਸ਼ੀਲਡਾਂ ਲੱਗੀਆਂ ਹੋਈਆਂ ਨੇ, ਪਲੇਟਾਂ ਲੱਗੀਆਂ ਹੁੰਦੀਆਂ ਨੇ ਵੀ ਤੁਸੀਂ ਕਿੱਧਰ ਨੂੰ ਜਾਣਾ, ਕਿਹੜਾ ਆਪਾਂ ਕਹਿੰਦੇ ਸੜਕ ਆ ਗਿਆ, ਸੜਕਾਂ ਦਾ ਨਾਮ ਵਗੈਰਾ, ਉਹ ਸਾਰਾ ਹੀ ਇਹਨਾਂ ਨੇ ਲਾਲ ਰੰਗ ਦੀਆਂ ਸ਼ੀਲਡਾਂ ਦੇ ਉੱਤੇ ਲਿਖਿਆ ਹੋਇਆ, ਰੈੱਡ ਦੇ ਉੱਤੇ। ਉਹਦਾ ਮਤਲਬ ਵੀ ਇਹੀ ਆ ਵੀ ਇੱਥੇ ਬਹੁਤ ਖੂਨ ਡੁੱਲਿਆ, ਬਹੁਤ ਨਜਾਇਜ਼ ਹੋਇਆ। ਉਦੋਂ ਬਾਅਦ ਫਿਰ ਇਹ 1945 ਦੇ ਵਿੱਚ ਕੈਂਪ ਬੰਦ ਕਰਾਇਆ ਗਿਆ ਅਮਰੀਕਾ ਵਾਲਿਆਂ ਵੱਲੋਂ, ਠੀਕ ਹੈ ਜੀ। ਤੇ ਇੱਥੋਂ ਇਹ ਸ਼ੁਰੂ ਹੁੰਦਾ, ਕਿਸੇ ਵੀ ਭੈਣ ਭਰਾ ਨੇ ਆਉਣਾ ਹੋਵੇ, ਕਿਉਂਕਿ ਲੋਕ ਹੁਣ ਅੱਜ ਇਹਨੂੰ ਹਿਸਟਰੀ ਦੇ ਤੌਰ ਤੇ ਟੂਰਿਸਟ ਉਰੇ ਦੇਖਣ ਆਉਂਦੇ ਨੇ। ਇੱਥੇ ਪਾਰਕ ਕਰਕੇ ਇੱਥੋਂ ਸ਼ੁਰੂ ਹੋ ਜਾਂਦਾ। ਅੱਗੇ ਤੁਸੀਂ ਜਾ ਕੇ ਦੇਖ ਸਕਦੇ ਹੋ, ਆਪਾਂ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ, ਨਹੀਂ ਤਾਂ ਆਪਾਂ ਦੂਜੇ ਪੂਰਾ ਬਲੌਗ ਹੀ ਬਣਾ ਦਿੰਦੇ ਹਾਂ।